ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹੀ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਸਾਡਾ ਕੁਕਿੰਗ ਵਾਲਾ ਵਲੌਗ ਵੀ ਆਉਂਦਾ ਵਾ ਕਿਸੇ ਵੇਲੇ, ਤੇ ਅੱਜ ਸਾਡਾ ਇਰਾਦਾ ਆ ਕਿ ਵੀ ਸ਼ਾਪਿੰਗ ਕਰਕੇ ਆਈਏ ਥੋੜੀ ਜਿਹੀ ਭਾਂਡਿਆਂ ਦੀ। ਮੇਰਾ ਇਰਾਦਾ ਹੈ ਕਿ ਨੌਨ ਸਟਿਕ ਕੜਾਹੀ ਲੈ ਕੇ ਆਵਾਂ, ਇੱਕ ਦੋ ਹੋਰ ਸਮਾਨ ਲਿਆਉਣ ਵਾਲਾ, ਲੈ ਕੇ ਆਉਣ ਵਾਲਾ, ਤੇ ਮੈਂ ਕਿਹਾ ਲੈ ਕੇ ਆਈਏ। ਚਲੋ ਸ਼ਹਿਰ ਤੇ ਵੈਸੇ ਜਾਣਾ, ਵੀਡੀਓ ਬਣਾਉਣ ਵੀ ਜਾਣਾ ਵਾ, ਜਾਂ ਤੇ ਜਾਂਦੇ ਮੌਕੇ ਖਰੀਦਾਂਗੇ ਜਾਂ ਫਿਰ ਆਉਂਦੇ ਟਾਈਮ।
ਨੌਨ ਸਟਿਕ ਲਿਆਉਣੀ ਕਿ ਦੂਜੀ ਲਿਆਈਏ?
ਤੇ ਨਹੀਂ, ਨੌਨ ਸਟਿਕ ਵੈਸੇ ਤੇਲ ਘੱਟ ਖਾਂਦੀ ਹੈ ਨਾ, ਨੌਨ ਸਟਿਕ ਵਧੀਆ ਸੋਹਣੀ ਲੱਗਦੀ ਉਂਝ ਵੀ, ਤੇ ਉਹ ਲੈ ਕੇ ਆਉਂਦੇ ਆ। ਬਾਕੀ ਮਿਲਦੇ ਆ ਦੁਕਾਨ ਤੇ ਜਾ ਕੇ, ਵੇਖਦੇ ਆ ਕੀ ਕੀ ਸਮਾਨ ਖਰੀਦਦੇ ਆ ਤੇ ਕੀ ਕੀ ਨਹੀਂ।
ਚਲੋ ਉਹੀ ਲੈ ਆਉਂਦੇ ਫਿਰ।
ਤੇ ਹੁਣ ਆਪਾਂ ਚੱਲਦੇ ਆ ਫਿਰ ਸ਼ਹਿਰ, ਵੀਡੀਓ ਬਣਾਉਣ ਤੇ ਜਾਣਾ ਹੀ ਜਾਣਾ ਵਾ।
ਚਲੋ ਫਿਰ, ਚਲੋ ਫਿਰ ਆਜੋ।
ਨੌਨ ਸਟਿਕ ਦਿਖਾ ਦਿਓ, ਵਧੀਆ ਕਿਹੜੀ ਹੁੰਦੀ ਓਦਾਂ?
ਤੁਹਾਡੇ ਕੋਲ ਸਟੀਲ ਦੀ ਵੀ ਹੈਗੀ, ਨੌਨ ਸਟਿਕ ਵੀ ਹੈਗੀ, ਐਲੂਮੀਨੀਅਮ ਦੀ ਵੀ ਹੈਗੀ ਤੇ ਢੱਕਣ ਵਾਲੀ ਵੀ ਹੈਗੀ ਆ।
ਹੋਵੇ ਢੱਕਣ ਵਾਲੀ ਵਧੀਆ ਜੀ ਹੋਵੇ।
ਆਹ ਸਭ ਤੋਂ ਵਧੀਆ ਉਹੀ ਹੋਣੀ ਆ।
ਅਹ ਕਿਹੜੀ ਨੌਨ ਸਟਿਕ ਦਿਖਾ ਦਿਓ ਫਿਰ। ਅਸੀਂ ਆਏ ਆ ਕੜਾਹੀ ਖਰੀਦਣ ਦੁਕਾਨ ਤੋਂ। ਵੇਖ ਲਓ ਜੀ ਹਰਵੀਰ ਦਾ।
ਹੋਰ ਕੀ ਲੈਣਾ?
ਹੋਰ ਇੱਕ ਲੈਣਾ ਮੈਂ ਹਰਵੀਰ ਲਈ ਟਿਫਨ, ਸਕੂਲ ਦਾ ਟਿਫਨ ਇਹਦਾ ਖਰਾਬ ਹੋ ਗਿਆ ਵਾ। ਹੈਗਾ ਖਰਾਬ ਵੀ ਨਹੀਂ ਹੋਇਆ, ਉਹਦੇ ਇੱਕ ਸਾਈਡ ਤੋਂ ਥੋੜੀ ਜਿਹੀ ਡੱਬੀ ਟੁੱਟ ਗਈ ਆ।
ਹੂੰ,
ਹਰਵੀਰ ਇੱਧਰ ਆ ਪੁੱਤ।
ਮੰਮਾ, ਮੇਰੇ ਵਾਸਤੇ ਪਲਾਸਟਿਕ ਦੀ ਕੀ ਬੋਤਲ ਲੈਣੀ ਉਹ ਬਈ।
ਕਿਹੜੀ?
ਮੰਮਾ, ਨਾ
ਬੜੀ ਵਧੀਆ ਹੀ ਉਹ।
ਨੋਨ ਸਟਿਕ
ਹੂੰ,
ਨਾ।
ਆ ਵੱਡੀ ਆ।
ਛੋਟੀ ਆ।
ਬਸ ਐਡੇ ਸਾਈਜ਼ ਆ ਤੇ ਇਹ ਤੋਂ ਛੋਟੇ ਵੀ ਹੈਗੇ ਆ?
ਛੋਟਾ ਸਾਈਜ਼ ਹੈਗਾ।
ਵੱਡੇ ਹੀ ਸਾਈਜ਼ ਆਉਣਗੇ।
ਨਾਰਮਲ ਸਾਈਜ਼ ਨਹੀਂ, ਛੋਟੇ ਸਾਈਜ਼ ਹੁੰਦੇ।
ਠੀਕ। ਕੀ ਪ੍ਰਾਈਸ ਦਾ ਤੋਲ ਕੇ?
ਤੋਲ ਗਏ ਵੀ?
ਉਹ ਵੀ ਤੁਹਾਨੂੰ ਸਸਤੀ ਪੈਣੀ, ਉਹਦਾ ਪਰ ਪੀਸ ਹੁੰਦਾ ਨਾ ਉਹ ਮੰਨ ਲਓ, ਤੇ ਬਾਕੀ ਮਹਿੰਗੇ ਪੈਂਦੇ ਬਹੁਤ ਜ਼ਿਆਦਾ।
ਕਿੰਨੇ ਰੁਪਏ ਕਿੱਲੋ?
ਸਾਢੇ ਸੱਤ ਸੌ ਰੁਪਏ ਕਿਲੋ।
ਸਾਢੇ ਸੱਤ ਸੌ।
ਸਾਢੇ ਸੱਤ ਸੌ ਕਿੱਲੋ।
ਇਹ ਕਿੰਨੇ ਦੀ ਹੋ ਗਈ? ਇੱਕ ਕਿੱਲੋ ਤਿੰਨ ਸੌ ਤੇ ਅੱਸੀ। ਠੀਕ ਹੈ। ਅੱਗੇ ਫਲ ਫਰੂਟ ਤੋਲ ਕੇ ਮਿਲਦਾ ਹੁੰਦਾ ਸੀ, ਹੁਣ ਭਾਂਡੇ ਵੀ ਤੋਲ ਕੇ ਮਿਲਦੇ।
ਨਹੀਂ, ਉਹ ਗੱਲ ਵੀ ਆਹ
ਭਾਂਡੇ ਸਟੀਲ ਦੇ ਤੇ ਪਹਿਲਾਂ ਵੀ ਮਿਲਦੇ ਸੀ ਤੋਲ ਕੇ ਹੀ।
ਅੱਛਾ ਅੱਛਾ, ਠੀਕ।
ਇਹ ਸਾਢੇ ਬਾਰਾਂ ਸੌ ਪੈਣੀ ਜੀ।
ਸਾਢੇ ਬਾਰਾਂ ਸੌ। ਆਹ ਕਿੰਨੇ ਦੀ ਸੀ?
ਇੱਕ ਹਜ਼ਾਰ ਪੈਂਤੀ।
ਇੱਕ ਹਜ਼ਾਰ ਪੈਂਤੀ, ਗਰੰਟੀ ਕਾਰਡ ਨਾਲ।
ਮੈਂ ਦੁੱਧ ਕੱਪੜਾ ਮਾਰ ਦੇਣਾ ਵੱਡਾ। ਹੁਣ ਅਸੀਂ ਦੂਸਰੀ ਦੁਕਾਨ ਤੇ ਆ ਗਏ, ਉੱਥੋਂ ਕੜਾਹੀ ਸਾਨੂੰ ਪਸੰਦ ਨਹੀਂ ਆਈ ਹੈਗੀ।
ਹੂੰ, ਇੱਥੋਂ ਆ ਜਾਣੀ ਪਸੰਦ।
ਇੱਥੋਂ ਪਸੰਦ ਆ ਜਾਏ ਭਾਵੇਂ, ਕਿਉਂਕਿ ਅਸੀਂ ਸਮਾਨ ਵੈਸੇ ਵੀ ਇੱਥੋਂ ਲੈ ਕੇ ਜਾਂਦੇ ਕਿੰਨਾ ਹਨਾ। ਤੇ ਚਲੋ ਵੇਖਦੇ ਆ। ਚਲੋ ਆ ਗਈ ਆ ਲੱਗਦੀ ਅੰਕਲ ਕੋਲ ਕੜਾਹੀ।
ਕਹਿੰਦੇ ਫਿਰ
ਉਦਾਂ ਵੀ ਅਸੀਂ ਅੰਕਲ ਕੋਲ ਹੀ ਆਈਦਾ ਵਾ ਸਮਾਨ ਲੈਣ।
ਇਹ ਕੁੜੀ ਆ ਸਾਡੀ।
ਉਧਰ ਤਾਂ ਅਸੀਂ ਵੈਸੇ ਗਏ ਸੀਗੇ ਵੀ ਚੱਲ ਵੇਖ ਕੇ ਆਉਂਦੇ ਉਧਰੋਂ ਕੀ ਹਿਸਾਬ ਕਿਤਾਬ ਆ,
ਨਹੀਂ ਨਹੀਂ, ਵੇਖਣਾ ਚਾਹੀਦਾ ਵਾ ਭਾਜੀ, ਪਤਾ ਕੀ ਆ,
ਤੇ ਮੈਂ ਤੁਹਾਨੂੰ ਦੱਸਿਆ ਨਾ ਅੰਕਲ, ਇਸੇ ਕਰਕੇ ਮੈਂ ਘੁੰਮ ਫਿਰ ਕੇ ਵੇਖਦੀ ਆ।
ਇਹ ਹੈ ਨਾ, ਇਹ ਥ੍ਰੀ ਕੋਟ ਚੜਿਆ ਨਾ, ਇੱਥੇ ਥ੍ਰੀ ਕੋਟ ਆ।
ਹੂੰ
ਇੱਕ ਤੇ ਦੋ ਕੋਟ ਹੁੰਦਾ, ਇੱਕ ਸਿੰਗਲ ਕੋਟ। ਸਿੰਗਲ ਕੋਟ ਦਾ ਰੰਗ ਲੱਗ ਜਾਂਦਾ, ਦੂਜੇ ਦੇ ਦਾਗ ਪੈਂਦੇ। ਇਹ ਚ ਦਾਗ ਨਹੀਂ ਪੈਂਦਾ, ਇਦਾਂ ਹੀ ਰਹਿਣਾ।
ਠੀਕ ਆ,
ਮਲਿਆ ਕਰ ਤੁਸੀਂ। ਆਪਾਂ ਪਤਾ ਕੀ ਆ, ਆਪਾਂ ਗੁੜੀਆ ਉਹ ਜਿਹਾ ਕੰਮ ਨਹੀਂ ਰੱਖਿਆ। ਈਸ਼ੋ ਨੇ ਬੜਾ ਕੁਝ ਦਿੱਤਾ।
ਕਿਉਂਕਿ ਅੰਕਲ ਮਹਿੰਗੀ ਚੀਜ਼ ਜਿਹੜੀ ਵੀ ਤੁਹਾਨੂੰ ਪਤਾ ਤੁਰ ਫਿਰ ਕੇ ਵੇਖ ਕੇ ਲੈਣੀ ਪੈਂਦੀ ਜਾਂਚ ਕੇ।
ਨਹੀਂ ਨਹੀਂ ਨਹੀਂ, ਕੋਈ ਉਹ ਭਾਜੀ ਮਹਿੰਗੀ ਹੋਵੇ ਸਸਤੀ ਹੋਵੇ ਵੀਰ ਜੀ, ਜ- ਕਈਆਂ ਦਾ ਜਿੱਥੇ ਵਿਸ਼ਵਾਸ ਹੈ ਨਾ, ਵਿਸ਼ਵਾਸ ਨਾਲੋਂ ਵੱਡੀ ਕੋਈ ਚੀਜ਼ ਨਹੀਂ
ਕਿਉਂਕਿ ਉਂਝ ਵੀ ਅੱਗੇ ਜੇ ਇੱਕ ਵਾਰੀ ਧੋਖਾ ਹੋਇਆ ਨਾ ਬਾਰੇ।
ਹਾਂਜੀ।
ਦੁਨੀਆ, ਸਭ ਤੋਂ ਵੱਡੀ ਗੱਲ।
ਤੇ ਉਂਝ ਵੀ ਨਾ ਆਈ ਕੋਈ ਵੀ ਲਾਮਾ ਦੇਣਾ ਜੇ ਹੋ ਵੀ ਅਸੀਂ ਵੀ ਭੱਜੇ ਆਉਣਾ ਇੱਥੇ।
ਹੁਣ ਆਹ ਬੋਤਲਾਂ ਸਾਡੇ ਕੋਲ, ਅਸੀਂ ਬਾਰਾਂ ਘੰਟੇ ਦੀ ਗਰੰਟੀ ਦੇਈਦੀ ਆ, ਗਰਮ ਰਹੂ ਜੀ, ਠੰਡਾ ਪਾਓ ਠੰਡਾ ਰਹੂ।
ਹਾਂ
ਮਜ਼ੇ ਨਾਲ।
ਚਲੋ, ਔਰ ਟਿਫਨ ਲੈਣਾ ਇੱਕ ਬੱਚੇ ਦਾ, ਰੋਟੀ ਵਾਲਾ ਟਿਫਨ ਦਿਖਾਇਆ।
ਹੋਰ ਕੁਝ ਲੈਣਾ?
ਜੇ ਚ ਗਰਮ ਹੈ ਜੀ ਕਿ ਆਮ ਜੀ?
ਨਹੀਂ, ਗਰਮ ਵਾਲੀ ਨਹੀਂ, ਗਰਮ ਵਾਲਾ ਸਿੰਪਲ ਜਿਹਾ ਛੋਟਾ ਬੱਚੇ ਨੂੰ।
ਠੰਡੀ ਵਾਲੀ।
ਬਹੁਤ ਠੀਕ ਹੈ ਜੀ,
ਮੈਨੂੰ ਠੰਡੀ ਪਸੰਦ ਵਾ।
ਹਾਂਜੀ
ਹਰਵੀਰ ਪਸੰਦ ਆ ਓਏ? ਪਸੰਦ ਵਾ?
ਚਲੋ, ਹਰ ਵੀ ਟਾਈਮ ਲੈ ਲਿਆ ਟਿਫਨ। ਪਰਸੋਂ ਤੋਂ ਸਕੂਲ ਸਟਾਰਟ ਆ।
ਇਹ ਵਧੀਆ ਚੀਜ਼ ਲੱਗਾ ਇਦਾਂ ਬੋਲੀ ਆ,
ਕਿਦ ਲਿਆ ਸਮਾਨ?
ਹਾਂ
ਹੋ ਗਈ ਸ਼ਾਪਿੰਗ?
ਇਦਾਂ ਇਦਾਂ ਇਹਦਾ ਸਮਾਨ ਦੁਕਾਨ ਤੋਂ ਵਧੀਆ ਮਿਲਦਾ ਕਾਲੀਆ ਭਾਜੀ ਤੋਂ।
ਆਹੋ, ਚਲੋ ਜੀ ਬਣਾ ਲਓ ਵਲੋਗ। ਆਈ ਹੁਣ ਸਮਾਨ ਖਰੀਦ ਲਿਆ ਵਾ ਅੰਕਲ ਜੀ ਦੀ ਦੁਕਾਨ ਤੋਂ। ਅਸੀਂ ਇੱਥੋਂ ਖੜਦੇ ਅੱਬਲ ਤੇ ਸਾਰਾ ਸਮਾਨ।
ਮਾਤਾ
ਚੰਗਾ ਅੰਕਲ ਜੀ।
ਰਾਜੀ ਰੋ।
ਅਸੀਂ ਆ ਗਏ ਸੀ ਸ਼ਹਿਰੋਂ ਤੇ ਉੱਥੇ ਪਰ ਸਮਾਨ ਨਹੀਂ ਦਿਖਾਇਆ ਕੀ ਕੀ ਲਿਆਂਦਾ। ਤੇ ਜਿਹੜੀ ਅਸੀਂ ਇੱਕ ਮੈਂ ਆਹ ਕੜਛੀ ਲਿਆਂਦੀ ਸੀ, ਲੱਕੜ ਦੀ ਕੜਛੀ ਬੜੀ ਸੋਹਣੀ ਲੱਗਦੀ ਵੇਖਣ ਨੂੰ। ਤੇ ਕੜਾਹੀ ਤੇ ਤੁਹਾਨੂੰ ਪਤਾ ਮੈਂ ਖਰੀਦਣ ਮੈਂ ਗਈ ਸੀ ਨੌਨ ਸਟਿਕ ਲੈ ਆਂਦੀ ਆ। ਤੇ ਚਲੋ ਜੇ ਨਵਾਂ ਬਰਤਨ ਆਇਆ ਵਾ ਤੇ ਕਹਿੰਦੇ ਆ ਕਿ ਵੀ ਜਦੋਂ ਬਰਤਨ ਨਵਾਂ ਨਵਾਂ ਲਿਆਈਏ ਤੇ ਪਹਿਲੀ ਮਿੱਠੀ ਚੀਜ਼ ਬਣਾਉਣੀ ਚਾਹੀਦੀ ਵਿੱਚ। ਤੇ ਮੇਰਾ ਇਰਾਦਾ ਹੈ ਦੁੱਧ ਵਾਲੀਆਂ ਸੇਵੀਆਂ ਬਣਾਉਣ ਦਾ, ਨਾਲੇ ਇਹਦਾ ਮਹੂਰਤ ਕਰ ਦਿੰਦੇ ਆ।
ਖੀਰ ਨਾ ਬਣਾਈ ਅੱਜ?
ਨਹੀਂ, ਖੀਰ ਨਹੀਂ ਬਣਾਉਣੀ, ਖੀਰ ਫੇਰ ਕਿਸੇ ਦਿਨ ਬਣਾਵਾਂਗੇ, ਖੀਰ ਨੂੰ ਟਾਈਮ ਲੱਗ ਜਾਣਾ ਵਾ।
ਖੀਰ ਨੂੰ ਟਾਈਮ ਟਾਈਮ ਲੱਗ ਜਾਣਾ ਖੀਰ ਨੂੰ।
ਤੇ ਮੈਂ ਦੁੱਧ ਵਾਲੀਆਂ ਸੇਵੀਆਂ ਬਣਾਉਂਦੀ ਆ, ਮਿੱਠਾ ਹੀ ਬਣਾਉਣਾ, ਕੁਛ ਵੀ ਬਣਾ ਸਕਦੇ ਆ।
ਬਣਾ ਲਾ ਮਿੱਠੀਆਂ ਸੇਵੀਆਂ ਬਣਾ ਲਾ ਫਿਰ। ਹਰ ਵੀਰ ਮੰਗਣ ਵੀ ਡਿਆ ਸੀ ਅੱਗੇ ਸੇਵੀਆਂ।
ਆਹੋ, ਦੁੱਧ ਵਾਲੀਆਂ ਸੇਵੀਆਂ ਬਣਾਉਂਦੇ ਆ। ਰੱਖੀਏ ਵਾਹਿਗੁਰੂ ਦਾ ਨਾਮ ਲੈ ਕੇ।
ਕੜਾਹੀ ਸੋਹਣੀ ਬੜੀ ਲੱਗਣ ਡਈ ਇਹਦੇ।
ਹਾਈ ਸੋਹਣੀ ਆ ਤੇ ਸੋਹਣੀ ਲੱਗਣੀ ਸੀ।
ਹੂੰ,
ਆ ਮੇਰਾ ਰਾਸ਼ਨ ਦਾ ਪਟਾਰਾ, ਵਾਧੂ ਘਾਟੂ ਸਮਾਨ ਸਾਰਾ ਮੈਂ ਇਹ 'ਚ ਪਾ ਕੇ ਰੱਖਿਆ ਵਾ। ਜਿੱਦਾਂ ਡੱਬਿਆਂ 'ਚ ਪਾ ਲਿਆ ਸਮਾਨ, ਜਿਹੜਾ ਵੱਧ ਜਾਂਦਾ ਵਾ ਉਹ ਫਿਰ ਮੈਂ ਇਹਦੇ ਵਿੱਚ ਰੱਖ ਦਿੰਦੀ ਆ।
ਬੜਾ ਵਧੀਆ ਆ ਜਾਂਦਾ ਸਮਾਨ ਇਹ 'ਚ ਸਾਰਾ ਹੀ।
ਹੂੰ।
ਨਿੱਕ ਸੁੱਕ ਸਾਂਭਿਆ ਰਹਿੰਦਾ। ਇਹ ਆ ਕਿ ਚੱਲ ਕੋਈ ਚੀਜ਼ ਮੂੰਹ ਨਹੀਂ ਮਾਰਦੀ ਫਿਰ, ਇਦਾਂ ਸਾਂਭਿਆ ਰਹਿੰਦਾ ਸਮਾਨ।
ਕੋੜ ਕਿਰਲੀ ਵਗੈਰਾ ਨਹੀਂ ਆਉਂਦੀਆਂ, ਕੋੜ ਕਿਰਲੀ ਚੱਲ ਆ ਵੀ ਜਾਏ, ਚੀਜ਼ਾਂ ਸਾਰੀਆਂ ਬੰਦ ਆ।
ਵਿੱਚ ਨਹੀਂ ਨਾ ਵੜਦੀਆਂ ਏਦਾਂ, ਬਾਹਰ ਸਾਹਮਣੇ ਚੀਜ਼ ਪਈ ਹੋਵੇ ਤੇ ਫਿਰ ਮੂੰਹ ਮਾਰ ਜਾਂਦੀ ਚੀਜ਼।
ਹਾਂਜੀ। ਹੂੰ, ਦੁੱਧ ਵਾਲੀਆਂ ਸੇਵੀਆਂ।
ਭੁੰਨਣੀਆਂ ਪਹਿਲਾਂ।
ਹੂੰ। ਆ
ਇੱਕ ਤਾਂ ਲੰਬੀਆਂ ਲੰਬੀਆਂ ਜਿਹੀਆਂ ਹੁੰਦੀਆਂ, ਇੱਕ ਆਹ ਹਨਾ।
ਇਹ ਲੰਬੀਆਂ ਵਾਲੀਆਂ ਨਹੀਂ ਆ, ਇਹ ਛੋਟਾ ਸਾਈਜ਼ ਆ। ਵਰਮੀ ਸੈੱਲ ਦੀਆਂ ਸੇਵੀਆਂ ਬਹੁਤ ਟੇਸਟ ਬਣਦੀਆਂ, ਟੌਪਸ ਕੰਪਨੀ ਦੀਆਂ ਇੰਨੀਆਂ ਟੇਸਟੀ ਬਣਦੀਆਂ ਕਿ ਹਿਸਾਬ ਨਹੀਂ। ਇਹਦੇ ਨਾਲ ਮਿਲਦਾ ਵਾ ਕੇਸਰ ਪਾਊਡਰ। ਉਹ ਜਦੋਂ ਸੇਵੀਆਂ ਬਣਨ ਤੋਂ ਬਾਅਦ ਆਪਾਂ ਕੇਸਰ ਪਾਊਡਰ ਪਾਉਂਦੇ ਆ ਨਾ, ਹੋਰ ਟੇਸਟ ਹੋ ਜਾਂਦੀਆਂ ਵਾ। ਵੈਸੇ ਤੇ ਪਹਿਲਾਂ ਹੀ ਰੋਸਟਡ ਵਾ, ਜੇ ਕਿਸੇ ਨੇ ਰੋਸਟ ਵੀ ਕਰਨੀਆਂ ਹੋਣ ਤੇ ਬੰਦਾ ਰੋਸਟ ਕਰਕੇ ਭੁੰਨ ਕੇ ਤੇ ਫੇਰ ਰਿੰਨੇ, ਹੋਰ ਟੇਸਟੀ ਲੱਗਦੀਆਂ। ਲਓ ਜੀ, ਸੇਵੀਆਂ ਸਾਡੀਆਂ ਰਿੱਝ ਗਈਆਂ ਵਾ। ਚੰਗੀ ਤਰ੍ਹਾਂ ਭੁੰਨ ਕੇ ਵਿੱਚ ਖੰਡ ਪਾਤੀ ਤੇ ਥੋੜ੍ਹੀਆਂ ਜਿਹੀਆਂ ਪਾਣੀ 'ਚ ਰਿੰਨੀਆਂ ਵਾ ਕਿ ਵੀ ਨਰਮ ਹੋ ਜਾਣ ਤੇ ਦੁੱਧ ਵੀ ਘੱਟ ਖਾਂਦੀਆਂ ਇੱਦਾਂ। ਉੱਦਾਂ ਤੇ ਸਵਾਦ ਵੀ ਲੱਗਦੀਆਂ ਵਾ ਦੁੱਧ 'ਚ ਰਿੱਝੀਆਂ ਹੋਣ, ਪਰ ਮੈਨੂੰ ਪਸੰਦ ਆ ਥੋੜ੍ਹੀਆਂ ਜਿਹੀਆਂ ਪਤਲੀਆਂ ਪਤਲੀਆਂ ਹੋਣ। ਉੱਦਾਂ ਸੰਘਣੀਆਂ ਜ਼ਿਆਦਾ ਹੋ ਜਾਂਦੀਆਂ ਜਦੋਂ ਦੁੱਧ ਵਿੱਚ ਰਿੰਨ੍ਹਦੇ ਆ। ਤੇ ਹੁਣ ਆ ਪੰਜ ਕੁ ਮਿੰਟ ਹੋਰ ਆ, ਉਬਾਲਾ ਆ ਗਿਆ ਤਾਂ ਬਣ ਜਾਣੇ ਆ। ਲਓ ਜੀ, ਸੇਵੀਆਂ ਨੂੰ ਆ ਗਿਆ ਉਬਾਲਾ, ਬਣਨ ਚ ਰਹਿ ਗਏ ਪੰਜ ਕੁ ਮਿੰਟ ਹੋਰ ਲੱਗਣੇ ਆ ਬਸ। ਮੈਨੂੰ ਤੇ ਦੁੱਧ ਵਾਲੀਆਂ ਸੇਵੀਆਂ ਬਹੁਤ ਪਸੰਦ ਆ। ਦੱਸਿਓ ਹੋਰ ਕਿਹਨੂੰ ਕਿਹਨੂੰ ਪਸੰਦ ਆ। ਕਈਆਂ ਨੂੰ ਖੀਰ ਜ਼ਿਆਦਾ ਪਸੰਦ ਹੁੰਦੀ ਆ, ਪਰ ਦੁੱਧ ਵਾਲੀਆਂ ਸੇਵੀਆਂ ਦੀ ਤਾਂ ਗੱਲ ਹੀ ਅਲੱਗ ਆ ਨਾ, ਖਾਸ ਕਰ ਵਰਮੀ ਸੈਲ ਦੀਆਂ ਸੇਵੀਆਂ ਜਿਹੜੀਆਂ। ਹਰਵੀਰ ਵੇਖੋ ਗਲੀ ਵਿੱਚ ਖੇਡਣ ਡਿਆ, ਮੀਂਹ ਦੇ ਨਾਲ ਚਿਕੜੋ ਚਿਕੜੀ ਹੋਈ ਹੈ ਗਲੀ। ਹਰਵੀਰ ਹਾਏ ਕਰਦੇ, ਸਤਿ ਸ਼੍ਰੀ ਅਕਾਲ ਵੀ ਬੁਲਾ ਸਾਰਿਆਂ ਨੂੰ।
ਉਮੀਦ ਕਰੋਗੇ ਤੁਸੀਂ ਠੀਕ ਹੋਗੇ ਬਾਜੀ।
ਇਹ ਸਾਡੇ ਗੁਆਂਢੀਆਂ ਦਾ ਮੁੰਡਾ ਵੀ ਉਹਦਾ ਦੋਸਤ ਆ।
ਆਹ ਵੇਖੋ ਦਰਿਆ ਕਿੱਦਾਂ ਭਰ ਕੇ ਆਉਣ ਡਿਆ ਵਾ। ਸਾਡੇ ਘਰ ਤੋਂ ਥੋੜਾ ਜਿਹਾ ਹੀ ਹਟਵਾਂ ਆ। ਆ ਜਿੰਨਾ ਕੁ ਦਿਖਣ ਡਿਆ, ਇੱਕ ਦੋ ਤੇ ਥੱਲੇ ਨੂੰ ਦੋ ਕਿੱਲੇ ਹਟਵਾਂ, ਦੋ ਉੱਪਰ ਤੇ ਦੋ ਥੱਲੇ। ਪਹਾੜਾਂ ਜਿਹਿਆਂ ਦੀ ਚੋਟੀ ਦੇ ਉੱਪਰ ਸਾਡਾ ਘਰ ਹੈ ਇੱਕ ਹਿਸਾਬ ਨਾਲ। ਜੇ ਨੀਚੇ ਜਾਈਏ ਨਾ ਦਰਿਆ ਦੇ ਲਾਗੇ, ਫਿਰ ਸਾਡਾ ਪਿੰਡ ਬਹੁਤ ਉੱਚਾ ਆ। ਲੋ ਜੀ, ਸੇਵੀਆਂ ਬਣ ਕੇ ਤਿਆਰ ਹੋ ਗਈਆਂ ਵਾ ਤੇ ਹੁਣ ਟਾਈਮ ਆ ਸਟੀਮ ਬਣਾਉਣ ਦਾ। ਆ ਜੇ ਕੇਸਰ ਪਾਊਡਰ ਜਿਹੜੀਆਂ ਸੇਵੀਆਂ ਦੇ ਵਿੱਚੋਂ ਨਿਕਲਦਾ ਵਾ, ਤੇ ਮੈਂ ਇਕੱਠੇ ਪੈਕਟ ਕੱਢ ਲਏ ਸੀਗੇ ਦੋਵੇਂ, ਇੱਕ ਡੱਬੀ 'ਚ ਪਾ ਲਏ ਸੀਗੇ। ਤੇ ਹੁਣ ਬਣਾਉਂਦੇ ਆ ਸੇਵੀਆਂ ਨੂੰ ਟੇਸਟੀ। ਇਹ ਪਾਊਡਰ ਨਾ ਟੇਸਟ ਅਨੁਸਾਰ ਥੋੜਾ ਜਿਹਾ ਪਾਉਣਾ ਵਾ, ਘੁਲ ਜਾਂਦਾ ਵਾ ਥੋੜਾ ਜਿਹਾ ਹੀ, ਜ਼ਿਆਦਾ ਨਹੀਂ। ਪਾਣੀ ਦੇ ਵਿੱਚ ਘੋਲ ਕੇ, ਇਹ ਕੇਸਰ ਪਾਊਡਰ ਹੀ ਹੁੰਦਾ ਵਾ। ਇਹਦੇ ਨਾਲ ਥੋੜਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਜਾਣਾ ਵਾ ਤੇ ਇੱਕ ਟੇਸਟੀ ਵੀ ਬਣ ਜਾਣੀਆਂ ਵਾ। ਇੱਕ ਸਾਡੀ ਕੜਛੀ ਦਾ ਬਹੁਤ ਕਲਰ ਲੱਥਣ ਡਿਆ ਵਾ, ਇਹ ਨਵੀਂ ਲਿਆਂਦੀ ਆ ਕੱਲ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸਮਾਨ ਦੇ ਨਾਲ ਹੀ ਲਿਆਂਦੀ। ਸ਼ਾਇਦ ਮੈਂ ਗਲਤੀ ਕਰ ਲਈ, ਮੈਨੂੰ ਭੇ ਕੇ ਰੱਖਣੀ ਚਾਹੀਦੀ ਸੀ ਸਾਰੀ ਰਾਤ। ਇਹਦਾ ਪਾਣੀ ਜਿਹੜਾ ਸੀਗਾ ਆਪੇ ਜਿੰਨਾ ਵੀ ਕਲਰ ਲੱਥਣਾ ਸੀ ਪਾਣੀ ਵਿੱਚ ਲੱਥ ਜਾਣਾ ਸੀਗਾ। ਚਲੋ ਕੋਈ ਗੱਲ ਨਹੀਂ, ਲੱਕੜ ਦੀ ਹੈ ਵੈਸੇ ਤਾਂ ਕੋਈ ਨੁਕਸਾਨ ਨਹੀਂ ਆ, ਲੱਕੜ ਦਾ ਹੀ ਕਲਰ ਉਤਰਨ ਡਿਆ ਵਾ। ਚਲੋ ਸੇਵੀਆਂ ਸਾਡੀਆਂ ਬਣ ਗਈਆਂ ਨੇ। ਆਹ ਵੇਖੋ ਬਣੀਆਂ ਕਿ ਨਹੀਂ ਟੇਸਟੀ। ਆ ਜਾਓ ਹੁਣ ਜਿਹਨੇ ਜਿੰਨੇ ਵੀ ਖਾਣੀਆਂ ਨੇ। ਹੁਣ ਕਰ ਦਈਏ ਗੈਸ ਬੰਦ ਤੇ ਦੋ ਮਿੰਟ ਵਾਸਤੇ ਰੱਖ ਦਈਏ, ਸਹੀ ਹੋ ਜਾਣਗੀਆਂ।